ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਹੜੀ ਛਿਪਕਲੀ ਹੁੰਦੀ ਹੈ, ਉਹ ਸਾਰਾ ਦਿਨ ਕੀੜੇ ਮਕੌੜੇ ਖਾਂਦੀ ਹੈ ਤੇ ਫਿਰ ਰਾਤ ਨੂੰ ਜਾ ਕੇ ਉਹ ਫੋਟੋ ਦੇ ਪਿੱਛੇ ਛੁਪ ਜਾਂਦੀ ਹੈ, ਉੱਥੇ ਲੁਕ ਜਾਂਦੀ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਭਗਵੰਤ ਮਾਨ ਕਹਿ ਰਿਹਾ, ਪੰਜਾਬ ਦਾ ਮੁੱਖ ਮੰਤਰੀ। ਕਿਹਨਾਂ ਬਾਰੇ? ਬਿਨਾਂ ਨਾਂ ਲਏ ਅਕਾਲੀਆਂ ਬਾਰੇ ਕਿ ਇਹ ਸਾਰਾ ਕੁਝ ਕਰ ਕਰਾ ਕੇ ਧਰਮ ਦੀ ਓਟ ਪਿੱਛੇ, ਗੁਰੂ ਦੇ ਪਿੱਛੇ ਛੁਪ ਜਾਂਦੇ ਨੇ। ਇਹ ਉਹਨਾਂ ਦਾ ਜਿਹੜਾ ਹੈ ਅੱਜ ਨਿਚੋੜ ਹੈ, ਜਿਹੜਾ ਧੂਰੀ 'ਚ ਭਾਸ਼ਣ ਦੇ ਰਹੇ ਸੀ। ਭਗਵੰਤ ਮਾਨ ਜਿਹੜੀ ਗੱਲ ਕਹਿ ਰਹੇ ਸੀ, ਬਿਨਾਂ ਨਾਂ ਲਏ ਅਕਾਲੀਆਂ ਤੇ ਉਹ ਲਾਏ ਉਹਨਾਂ ਨੇ ਨਿਸ਼ਾਨੇ ਜਿਹੜੀ ਇਉਂ ਲੱਗ ਰਿਹਾ ਸੀ ਕਿ ਅੱਜ ਉਹ ਪੂਰੇ ਮੂਡ 'ਚ ਨੇ ਅਕਾਲੀਆਂ ਦੇ ਨਾਲ ਆਡਾ ਲੈਣ ਲਈ। ਕਹਿੰਦੇ ਧਰਮ ਦੇ ਨਾਂ ਤੇ ਵੋਟਾਂ ਮੰਗਦੇ ਨੇ। ਹੋਰ ਤਾਂ ਹੋਰ, ਜਿਹੜੇ ਇੱਕ ਪਾਸੇ ਤਾਂ ਉਹਨਾਂ ਨੇ ਕੱਲ੍ਹ ਬੜਾ ਦਿਖਾਇਆ ਉੱਥੇ, ਜਦੋਂ ਆਪਣੇ ਸ਼੍ਰੀਨਗਰ ਤੋਂ ਸ਼ੁਰੂ ਹੋਇਆ ਪਾਤਸ਼ਾਹੀ ਛੇਵੀਂ ਤੋਂ ਨਗਰ ਕੀਰਤਨ, ਪੂਰੀ ਸ਼ਰਧਾ ਦਿਖਾ ਰਹੇ ਸੀ, ਪਰ ਜਦੋਂ ਧੂਰੀ 'ਚ ਬੋਲ ਰਹੇ ਸੀ, ਉਦੋਂ ਬੜੇ ਤਿੱਖੇ ਬੋਲ ਰਹੇ ਸੀ। ਉਦੋਂ ਅਕਾਲ ਤਖਤ ਸਾਹਿਬ ਦੀ ਤਾਂ ਗੱਲ ਹੀ ਉਹ ਹੋਰ ਤਰ੍ਹਾਂ ਕਰ ਰਹੇ ਸੀ। ਉਹ ਜਿਹੜੇ ਕੁਲਦੀਪ ਸਿੰਘ ਗੜਗੱਜ ਨੇ ਸ਼ਾਇਦ ਜਿਹੜੀ ਗੋਲਕ ਬਾਰੇ ਉਹਨਾਂ ਦੀ ਜਿਹੜੀ ਆਲੋਚਨਾ ਕੀਤੀ ਸੀ ਜਾਂ ਉਹਨਾਂ ਬਾਰੇ ਕਈ ਕਿਸਮ ਦੀਆਂ ਗੱਲਾਂ ਵੀ ਮਰਿਆਦਾ ਰੱਖਣੀ ਚਾਹੀਦੀ ਹੈ, ਇਸ ਤਰ੍ਹਾਂ ਦੀ ਗੱਲ ਕੀਤੀ ਸੀ ਨਾ, ਉਹਦਾ ਜਵਾਬ ਜਿਹੜਾ ਮਾਨ ਸਾਹਿਬ ਨੇ ਦਿੱਤਾ, ਕਹਿੰਦੇ ਉਹ ਬੰਦਾ ਸਾਨੂੰ ਮਰਿਆਦਾ ਸਿਖਾਊ, ਜਿਹੜਾ ਆਪ ਜਦੋਂ ਉਹਨੇ ਆਪਣਾ ਅਹੁਦਾ ਸੰਭਾਲਿਆ, ਆਪਦੀ ਨਿਯੁਕਤੀ ਵੇਲੇ ਮਰਿਆਦਾ ਦੀ ਉਲੰਘਣਾ ਜਿਹੜੇ ਖੁਦ ਕੀਤੀ ਹੋਈ, ਉਹ ਸਾਨੂੰ ਮਰਿਆਦਾ ਸਿਖਾਊ। ਫਿਰ ਵੀ ਉਹਨਾਂ ਨੇ ਕਾਫੀ ਠੀਕ ਸ਼ਬਦ ਬੋਲੇ, ਪਰ ਨਾਲ ਦੀ ਨਾਲ ਇਹ ਵੀ ਕਹਿਤਾ ਕਿ ਜਿਨ੍ਹਾਂ ਨੇ ਨਿਯੁਕਤੀ ਕੀਤੀ, ਇਹ ਸਭ ਕੁਝ ਉਹਨਾਂ ਦੇ ਹੱਕ 'ਚ ਬੋਲ ਰਹੇ ਨੇ। ਤੇ ਕਿਉਂਕਿ ਮਾਨ ਸਾਹਿਬ ਕਈ ਵਾਰੀ ਕਹਿ ਚੁੱਕੇ ਨੇ ਕਿ ਗੋਲਕਾਂ ਚੱਕ ਲਓ, ਫਿਰ ਪਤਾ ਲੱਗੂ ਵੀ ਇਹਦਾ ਕੀ ਹੁੰਦਾ। ਜਾਣੀ ਉਹ ਭਗਵੰਤ ਮਾਨ ਅਕਾਲੀਆਂ ਨੂੰ ਬਹੁਤ ਤਿੱਖਾ ਲੈ ਰਹੇ ਨੇ, ਇਹਨਾਂ ਦੇ ਜ਼ਿਆਦਾ ਹੀ ਕੁਛ। ਤਰਨ ਤਾਰਨ ਦੀ ਚੋਣ ਤੋਂ ਬਾਅਦ ਤਾਂ ਕਾਫੀ ਕੁਛ ਜ਼ਿਆਦਾ ਉਹਨਾਂ ਦੇ ਬੋਲਾਂ 'ਚ ਤੇਜ਼ੀ ਆ ਗਈ। ਤੇ ਕੁਲਦੀਪ ਸਿੰਘ ਗੜਗੱਜ ਵੀ ਉਹਨਾਂ ਤੇ ਜਿਹੜੇ ਨਿਸ਼ਾਨੇ ਤੇ ਆ ਗਏ। ਕਹਿੰਦੇ ਜੀ ਇਹ ਹਾਲੇ ਤਾਂ ਥਾਂ ਥਾਂ ਤੇ ਪ੍ਰਮਾਣ ਪੱਤਰ ਲੈਂਦੇ ਫਿਰ ਰਹੇ ਨੇ ਕਿ ਮੈਂ ਜਥੇਦਾਰ ਹਾਂ, ਇਹ ਸਿਖਾਊਗਾ ਸਾਨੂੰ ਮਰਿਆਦਾ। ਕਹਿੰਦੇ ਮੈਂ ਸੁਣਿਆ ਕਿ ਮੈਨੂੰ ਬੁਲਾਉਣਗੇ ਇੱਥੇ ਸਕੱਤਰੇਤ ਤੇ, ਉਹਨਾਂ ਨੇ ਅਕਾਲ ਤਖਤ ਸਾਹਿਬ ਦਾ ਨਾਂ ਨਹੀਂ ਲਿਆ, ਸਕੱਤਰੇਤ ਤੇ ਬੁਲਾਉਣਗੇ। ਮੈਂ ਤਾਂ ਤਿਆਰ ਬੈਠਾ ਇਹਨਾਂ ਦੇ ਕੱਲੇ ਕੱਲੇ ਦੇ ਮੈਂ ਉਹ ਪੋਤਰੇ ਫਰੋਲੂੰਗਾ। ਇਹ ਕਹਿੰਦਾ ਯਾਦ ਰੱਖਣਗੇ। ਮੈਂ ਤਾਂ ਇਹਨਾਂ ਬੁਲਾਉਣ ਤਾਂ ਸਹੀ, ਯਾਨੀ ਇਸ ਕਿਸਮ ਦੀ ਉਹਨਾਂ ਨੇ ਗੱਲ ਉਹ ਕੀਤੀ। ਤੇ ਬਾਕੀ ਉਹ ਉਹਨਾਂ ਦੇ ਅਕਾਲੀ ਵੀ ਜਦੋਂ ਮੈਂ ਸੁਣ ਰਿਹਾ ਸੀ, ਉਸ ਤੋਂ ਬਾਅਦ ਗੁਰਪ੍ਰੀਤ ਸਿੰਘ ਝੱਬਰ, ਉਹ ਵੀ ਉਸੇ ਤਰ੍ਹਾਂ ਦੇ ਨਿਸ਼ਾਨੇ। ਉਹ ਕਹਿੰਦੇ ਜਿਹੜਾ ਬੰਦਾ ਸ਼ਰਾਬ ਪੀ ਕੇ ਗੁਰੂ ਘਰ 'ਚ ਜਾਂਦਾ, ਲੋਕ ਮਗਰ ਲੱਗ ਜਾਂਦੇ ਨੇ। ਜਿਸ ਨੇ ਸਹੁੰ ਖਾਧੀ ਸ਼ਰਾਬ ਪੀ ਕੇ ਵੀ ਮੈਂ ਅੱਗੇ ਤੋਂ ਸ਼ਰਾਬ ਨਹੀਂ ਪੀਊਂਗਾ, ਮਾਂ ਦੀ ਸਹੁੰ ਖਾਧੀ, ਉਦੋਂ ਬਾਅਦ ਦਾਰੂ ਪੀਣ ਲੱਗ ਗਿਆ, ਉਹ ਬੰਦੇ ਤੇ ਤੁਸੀਂ ਕੀ ਵਿਸ਼ਵਾਸ ਕਰੋਗੇ? ਮੈਂ ਤੁਹਾਨੂੰ ਸਿਰਫ ਇਸ ਕਰਕੇ ਦੱਸ ਰਿਹਾ, ਪਿਆਰੇ ਦਰਸ਼ਕੋ, ਇਹ ਉਹ ਦਿਨ ਚੱਲ ਰਹੇ ਨੇ ਸ਼ਤਾਬਦੀ ਦੇ, ਜਿਨ੍ਹਾਂ ਦਿਨਾਂ ਦੇ ਵਿੱਚ ਹੁਣ ਅਸੀਂ ਬੜਾ ਕੁਛ ਕਰਨਾ ਹੈ, ਡਰਾਈ ਡੇ ਵੀ ਰਹਿਣੇ ਨੇ ਹੁਣ, ਉਹਨਾਂ ਦਿਨਾਂ 'ਚ ਇਸ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ ਇੱਕ ਦੂਜੇ ਤੇ। ਕਹਿੰਦੇ ਉਹ ਬੰਦਾ ਜਿਹੜਾ ਮਾਂ ਦੀ ਸਹੁੰ ਖਾ ਕੇ ਦੁਬਾਰਾ ਸ਼ਰਾਬ ਪੀਣ ਲੱਗ ਜੇ, ਤੇ ਉਹ ਗੋਲਕਾਂ ਤੇ ਪੈ ਜਾਂਦੇ ਨੇ ਕਿ ਜਿਹੜਾ ਹੈ ਤੁਸੀਂ ਗੋਲਕ ਚੱਕੋ ਸਹੀ, ਮਾਨ ਸਾਹਿਬ ਕਹਿੰਦੇ ਫਿਰ ਦੇਖੋ ਇਹਨਾਂ ਦਾ ਕੀ ਹਾਲ ਹੁੰਦਾ। ਸੋ ਇਸ ਕਿਸਮ ਦੀ ਗੱਲ ਜਿਹੜੀ ਹੈ ਅੱਜ ਉਹ ਕਹਿੰਦੇ ਨਜ਼ਰ ਆਏ। ਕਹਿੰਦੇ ਦੇਖੋ ਇਹ ਧਰਮ ਦੀ ਓਟ ਲੈਂਦੇ ਨੇ ਤੇ ਮੈਂ ਇਹਨਾਂ ਨੂੰ ਹੁਣ ਚੈਲੰਜ ਕਰਦਾ ਕਿ ਇਹਨਾਂ ਨੇ ਕੀ ਕੀਤਾ ਜੀ। ਕਹਿੰਦੇ ਫਿਰ ਉਹ ਕਹਿੰਦੇ ਪਿਛਲੀਆਂ ਸਰਕਾਰਾਂ ਨੇ ਕੁਛ ਨਹੀਂ ਕੀਤਾ, ਇਹ ਵੀ ਗੱਲ ਉਹਨਾਂ ਨੇ ਕਹੀ। ਕਹਿੰਦੇ ਹੁਣ ਮੈਂ ਇੱਕ ਅਸੀਂ ਵਿਧਾਨ ਸਭਾ 'ਚ ਜਿਹੜੇ ਬਿੱਲ ਲੈ ਕੇ, ਮੈਂ ਦੱਸ ਨਹੀਂ ਸਕਦਾ, ਲੇਕਿਨ ਜੋ ਕੁਛ ਅਸੀਂ ਉੱਥੇ ਲੈ ਕੇ ਆ ਰਹੇ ਹਾਂ, ਇਹ ਤਾਂ ਸੋਚ ਵੀ ਨਹੀਂ ਸਕਦੇ ਉਹਦੇ ਬਾਰੇ। ਇਹ ਤੁਹਾਨੂੰ ਮੈਂ ਦੱਸਾਂ, ਕਹਿੰਦੇ ਇਹ ਨਹੀਂ ਸੋਚ ਸਕਦੇ। ਤੇ ਮੈਂ ਕਹਿੰਦੇ ਉੱਥੇ ਇਹੋ ਜਿਹਾ ਕੁਛ ਕਰੂੰਗਾ, ਇਹਨਾਂ ਨੇ ਕੀ ਕੀਤਾ? ਯਾਨੀ ਇੱਕ ਦੂਜੇ ਤੇ ਜਿਹੜਾ ਇਹ ਚੱਲ ਰਿਹਾ ਸੀ। ਮੈਂ ਤਾਂ ਸਿਰਫ, ਹਾਂ, ਇੱਕ ਗੱਲ ਹੋਰ ਕਹਿ ਕੇ ਮੈਂ ਤੁਹਾਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਅੱਜ ਯਾਨੀ ਇਸ ਹਾਲਾਤ ਦੇ ਵਿੱਚ ਵੀ ਅਸੀਂ ਇੱਕ ਦੂਜੇ ਤੇ ਕਿਸ ਤਰੀਕੇ ਨਾਲ ਤੋਹਮਤਾਂ ਲਾ ਰਹੇ ਹਾਂ। ਕਿਹੜੀ ਗੱਲ? ਚੈਨਲ ਦੀ ਗੱਲ। ਉਹ YouTube channel ਬੰਦ ਹੋ ਗਿਆ, ਤੁਹਾਨੂੰ ਪਤਾ ਹੈ ਕਿ YouTube channel ਜਿਹੜਾ ਉਹ ਇੱਕ ਹਫ਼ਤੇ ਲਈ ਬੰਦ ਕਰਤਾ। ਉਹਦਾ ਕਾਰਨ ਤਾਂ ਇਹ ਹੈ ਵੀ 31 ਅਕਤੂਬਰ ਨੂੰ ਕੋਈ ਇਸ ਤਰ੍ਹਾਂ ਦੀ ਪੋਸਟ ਪਾਈ ਗਈ ਜਿਹੜੀ, ਕਿਉਂਕਿ ਉਹਦਾ ਸ਼ਿਕਾਇਤ ਹੋ ਗਈ ਹੋਊ ਕਿਤੇ। 31 ਅਕਤੂਬਰ ਨੂੰ ਇੰਦਰਾ ਗਾਂਧੀ ਦੇ ਕਤਲ ਦੀ ਜਿਹੜੀ ਵੇਲੇ ਦੀ ਪੋਸਟ, ਉਸ ਦੇ ਕਰਕੇ ਸਟ੍ਰਾਈਕ ਲੱਗ ਗਈ ਤੇ ਹਫ਼ਤੇ ਲਈ ਬੰਦ ਕੀਤਾ। ਲੇਕਿਨ ਮਾਨ ਸਾਹਿਬ ਨੂੰ ਤਾਂ ਮੌਕਾ ਚਾਹੀਦਾ ਹੁੰਦਾ, ਤੇ ਉਹ ਕਹਿੰਦੇ ਦੇਖੋ, ਇੱਕ ਪਾਸੇ ਤਾਂ ਚੈਨਲ ਚਲਾਉਣ ਦੀਆਂ ਗੱਲਾਂ ਕਰਦੇ ਸੀ, ਦੂਜੇ ਪਾਸੇ ਜਿਹੜਾ ਚਲਾਇਆ ਉਹ ਵੀ ਬੰਦ ਹੋ ਗਿਆ। ਇਹ ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਨਿੰਦਾ ਕੀਤੀ ਅੱਜ। ਲੇਕਿਨ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਇੱਥੇ ਗਿਆਨੀ ਹਰਪ੍ਰੀਤ ਸਿੰਘ ਜਦੋਂ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਸੀ, ਉਹਨਾਂ ਨੇ ਹੁਕਮ ਦਿੱਤਾ ਸੀ ਕਿ ਸ਼੍ਰੋਮਣੀ ਕਮੇਟੀ ਨੂੰ ਇੱਕ ਆਪਣਾ ਚੈਨਲ ਚਲਾਉਣਾ ਚਾਹੀਦਾ।
ਤੇ ਇਹ ਗੱਲ ਕਾਫੀ ਹੱਦ ਤੱਕ ਉਦੋਂ ਮਾਨ ਸਾਹਿਬ ਨੇ ਚੱਕ ਲਈ ਸੀ ਕਿ ਤੇ ਖਰਚਾ ਅਸੀਂ ਦਿੰਦੇ ਹਾਂ, ਤੁਸੀਂ ਗੁਰਬਾਣੀ ਦਾ ਵਪਾਰ ਕਰਦੇ ਹੋ। ਤੇ ਕਿਉਂਕਿ ਉਹ ਸੁਖਬੀਰ ਸਿੰਘ ਬਾਦਲ ਤੇ ਪੈਂਦੇ ਸੀ ਕਿ ਉਹ ਗੁਰਬਾਣੀ PTC ਚਲਾ ਰਹੀ ਹੈ, ਤੇ ਪਤਾ ਸੀ ਲੋਕਾਂ ਨੂੰ ਵੀ ਇਹ ਕੁਛ ਨਹੀਂ ਹੋਣਾ। ਤੇ ਇਸੇ ਕਰਕੇ ਤਾਂ ਹਰਜਿੰਦਰ ਸਿੰਘ ਧਾਮੀ ਇੰਨੇ ਵਫਾਦਾਰ ਨੇ ਉਹਨਾਂ ਦੇ, ਉਹ ਕਹਿੰਦੇ ਚਲੋ ਆਪਾਂ ਇੱਕ ਕਮੇਟੀ ਬਣਾ ਦਿੰਦੇ ਹਾਂ। ਤੇ ਕਮੇਟੀ ਫੈਸਲਾ, ਉਹ ਕਮੇਟੀ ਬਣਾਈ ਨੂੰ ਵੀ ਕਿੰਨੇ ਸਾਲ ਹੋ ਗਏ, ਕੁਛ ਨਹੀਂ ਹੋਇਆ, ਨਾ ਹੀ ਹੋਣਾ, ਐਂ ਚੱਲਣਾ। ਉਦੋਂ ਹੀ ਕਹਿਤਾ ਸੀ ਵੀ ਐਂ ਚੱਲਣਾ। ਤੇ ਮਾਨ ਸਾਹਿਬ ਨੂੰ ਅੱਜ ਮੌਕਾ ਮਿਲ ਗਿਆ, ਉਹਨਾਂ ਨੇ ਇਹ ਗੱਲ ਚੱਕ ਲਈ। ਵੈਸੇ ਪਿਆਰੇ ਦਰਸ਼ਕੋ, ਇਹਨਾਂ ਦਿਨਾਂ 'ਚ ਜਿਹੜੇ ਭਗਵੰਤ ਮਾਨ ਨੇ, ਉਹ ਇੱਕ ਈਡੀਅਮ ਜਿਹਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਧਾਰਮਿਕ ਈਡੀਅਮ। ਉਹਨਾਂ ਨੂੰ ਇੱਕ ਗੱਲ ਸਮਝ ਆ ਗਈ, ਇਸ ਧਰਤੀ ਤੇ, ਇਹ ਗੁਰੂਆਂ ਦੀ ਧਰਤੀ ਤੇ ਗੁਰੂ ਸਾਹਿਬ ਦੇ ਨਾਮ ਤੋਂ ਬਿਨਾਂ ਅੱਗੇ ਨਹੀਂ ਸਿਆਸੀ ਤੌਰ ਤੇ ਵਧਿਆ। ਕੋਈ ਵੀ ਸਰਕਾਰ, ਚਾਹੇ ਕਾਂਗਰਸੀ ਨੇ ਚਾਹੇ ਇਹ ਨੇ, ਤੇ ਉਹਨਾਂ ਨੂੰ ਗੁਰੂ ਦਾ ਨਾਮ ਤਾਂ ਲੈਣਾ ਹੀ ਪੈਣਾ ਹੈ। ਤੇ ਉਹ ਇੱਕ ਈਡੀਅਮ ਡਿਵੈਲਪ ਕਰ ਰਹੇ ਨੇ ਕਿ ਵੀ ਆਪਾਂ, ਉਹ ਕਹਿੰਦੇ ਜੀ ਦੇਖੋ ਮੈਂ ਪੜ੍ਹਿਆ, ਫਿਰ ਉਹ ਦੱਸਣ ਦੀ ਕੋਸ਼ਿਸ਼ ਕਰਦੇ ਨੇ ਕਿ ਜੀ ਮੈਂ ਕਿਹੜੀ ਕਿਹੜੀ ਪੜ੍ਹਿਆ ਗੁਰੂ ਦਾ, ਇਹਦੇ ਦਾਦਾ ਗੁਰੂ ਨੂੰ ਵੀ ਜੀ ਉਹ ਵੀ ਕੁਰਬਾਨੀ ਕੀਤੀ ਜੀ, ਇਸ ਤਰ੍ਹਾਂ ਉਹ ਸਾਰਾ ਇਹ ਦੱਸਣ ਦੀ ਕੋਸ਼ਿਸ਼ ਕਿ ਮੈਂ ਇਤਿਹਾਸ ਪੜ੍ਹਿਆ, ਪੜ੍ਹ ਲਿਆ ਹੋਊਗਾ ਇੰਨਾ ਕੁ। ਲੇਕਿਨ ਮੇਰੇ ਉਹ ਯਾਦ ਹੈ ਦਿਨ PAU ਦਾ, ਜਦੋਂ ਭਗਵੰਤ ਮਾਨ ਸ਼ੁਰੂ ਸ਼ੁਰੂ 'ਚ ਕਹਿੰਦੇ ਬਾਬਾ ਬੰਦਾ ਸਿੰਘ ਬਹਾਦਰ, ਸਾਧ ਜੱਸਾ ਸਿੰਘ ਰਾਮਗੜ੍ਹੀਆ ਨੂੰ ਬਾਬਾ ਜੀ ਕਹਿ ਕੇ ਬੁਲਾਉਂਦੇ। ਉਹ ਭਲਿਆ ਮਾਨਸਾ, ਉਹ ਕਦੋਂ ਹੋਏ ਨੇ ਬਾਬਾ ਬੰਦਾ ਬਹਾਦਰ? ਉਹ ਤੋਂ ਬਾਅਦ ਸਿੱਖ ਮਿਸਲਾਂ ਆਉਂਦੀਆਂ ਨੇ। ਉਦੋਂ ਮੈਂ ਕਿਹਾ ਸੀ ਵੀ ਮਾਨ ਸਾਹਿਬ ਦਾ ਕੀ ਕਸੂਰ ਹੈ, ਕਿਸੇ ਪਬਲਿਕ ਰਿਲੇਸ਼ਨ ਵਾਲੇ ਨੇ ਇੱਧਰ ਉੱਧਰੋਂ ਦਿੱਲੀ ਵਾਲੇ ਤੋਂ ਲਿਖਾ ਲਿਆ, ਉਹਨਾਂ ਨੂੰ ਕੀ ਪਤਾ। ਦਿੱਲੀ ਵਾਲੇ ਜੋ ਅੱਜ ਕੱਲ੍ਹ ਜਲੂਸ ਕੱਢ ਰਹੇ ਨੇ ਉਹ ਤਾਂ ਪਤਾ ਹੀ ਹੈ। ਆਹ ਹੁਣ ਕਿਸੇ ਇਵੈਂਟ ਵਾਲੇ ਨੇ ਕੀ ਕੀਤਾ AI ਤੋਂ ਅੰਮ੍ਰਿਤ ਛਕਾਉਣ ਵਾਲੀ ਗੱਲ, ਤੇ ਇਹ ਆ ਗੁਰੂ ਸਾਹਿਬ ਦੇ ਜੋੜੇ 'ਚ ਮਤਲਬ ਉਹ ਅੰਮ੍ਰਿਤ ਛਕਾ ਰਹੇ ਨੇ। ਔਰ ਅੰਮ੍ਰਿਤ ਛਕਣ ਵਾਲਾ ਕਿਹੜੇ ਆਸਣ 'ਚ ਬੈਠਾ, ਕਿਹੜਾ ਕਿਹੜਾ ਵੀਰ ਆਸਣ ਆ ਉਹਦਾ, ਜਾਣੀ ਉਹਨਾਂ ਨੂੰ ਕੀ ਪਤਾ, ਉਹਨਾਂ ਨੇ ਤਾਂ ਲਿਖ ਦੇਣਾ, AI ਨੇ ਬਣਾ ਦੇਣਾ। ਤੋ ਇਸ ਤਰ੍ਹਾਂ ਦਾ ਚੱਲਦਾ, ਜਿਹੜੀ ਨਾਲ ਨਾਲ ਚੱਲਦੀ ਹੈ ਸਾਰੀ ਕਹਾਣੀ। ਹੁਣ ਇੱਕ ਹੋਰ ਚੱਲੂਗੀ, ਅੱਜ ਤੁਸੀਂ ਯਾਦ ਰੱਖਿਓ। ਆ ਮੈਂ ਹੁਣ ਤੁਹਾਨੂੰ ਦੱਸ ਰਿਹਾ, ਪੰਜਾਬ ਸਰਕਾਰ ਬਣਾ ਰਹੀ ਬਹੁਤ ਸ਼ਰਧਾ, ਸਿਆਸੀ ਸ਼ਰਧਾ ਜਿਹਨੂੰ ਕਹਿੰਦੇ ਨੇ, ਉਹਦੇ ਨਾਲ ਬਣਾ ਰਹੀ ਹੈ, ਲੇਕਿਨ ਇਵੈਂਟ ਮੈਨੇਜ ਵੀ ਕਰ ਰਹੀ ਹੈ। ਹੁਣ ਜਿਵੇਂ ਅੱਜ ਪਹਿਲਾਂ ਸ਼੍ਰੀਨਗਰ ਕੀਰਤਨ ਦਰਬਾਰ ਜਿਹਦੇ 'ਚ ਦਿੱਲੀ ਤੋਂ ਸਿੱਧਾ ਹੈਲੀਕਾਪਟਰ 'ਚ ਲੈ ਕੇ ਆਏ ਕੇਜਰੀਵਾਲ ਸਾਹਿਬ ਨੂੰ, ਤੇ ਕੇਜਰੀਵਾਲ ਸਾਹਿਬ ਹੱਥ ਜੋੜੀ ਬੈਠੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਚਾਹੇ ਉਹ ਜਿਹੜਾ ਸੀਸਗੰਜ ਸਾਹਿਬ ਵਾਲਾ ਕੀਰਤਨ ਦਰਬਾਰ ਸੀ, ਚਾਹੇ ਉਹ ਸ਼੍ਰੀਨਗਰ ਵਾਲਾ, ਚਾਹੇ ਅੱਗੇ ਤੋਂ ਆਉਣਾ, ਕਿ ਕੇਜਰੀਵਾਲ ਨੂੰ ਸਿੱਖਾਂ ਪ੍ਰਤੀ ਸ਼ਰਧਾ ਹੈ ਲੱਗਦਾ ਤਾਂ ਨਹੀਂ ਹੈ, ਸਿਆਸੀ ਸ਼ਰਧਾ ਹੈ। ਜੇ ਇਹੀ ਸ਼ਰਧਾ ਹੁੰਦੀ ਤਾਂ ਜਦੋਂ 10 ਸਾਲ ਉਹਨਾਂ ਨੇ ਰਾਜ ਕੀਤਾ, ਕੋਈ ਸਿੱਖ ਮੰਤਰੀ ਕਿਉਂ ਨਹੀਂ ਲਿਆ? ਇਹਨਾਂ ਦਾ ਜਵਾਬ ਲੋਕ ਇਹ ਮੰਗਦੇ ਨੇ ਕਿ ਜੀ ਦੱਸੋ ਜੀ, ਜਦੋਂ ਇਹ ਸਾਡੇ ਕੋਲ ਸਵਾਲ ਆਉਂਦਾ ਜੀ ਉਹਨਾਂ ਨੇ ਕਿਉਂ ਕੋਈ ਮੰਤਰੀ, ਉਹਨਾਂ ਨੇ ਪੰਜਾਬੀ ਬਾਰੇ ਕੀ ਕੀਤਾ, ਸਿੱਖੀ ਬਾਰੇ ਕੀ ਕੀਤਾ, ਤੇ ਉਦੋਂ ਫਿਰ ਸਵਾਲ ਤਾਂ ਖੜ੍ਹੇ ਹੁੰਦੇ ਨੇ। ਤੇ ਹੁਣ ਜਦੋਂ ਉਹ ਸ਼ਰਧਾ ਸ਼ੋਅ ਕਰ ਰਹੇ ਨੇ ਤੇ ਉਹ ਫਿਰ ਕਈ ਕਿਸਮ ਦੀ ਸ਼ਰਧਾ ਹੁੰਦੀ ਹੈ। ਜਿਹੜੇ ਸਿਆਸੀ ਲੋਕ ਹੁੰਦੇ ਨੇ ਨਾ, ਉਹਨਾਂ ਦੀ ਸ਼ਰਧਾ ਧਰਮ ਨਾਲ ਨਹੀਂ ਹੁੰਦੀ, ਉਹਨਾਂ ਦੀ ਸ਼ਰਧਾ ਵੋਟਾਂ ਨਾਲ ਹੁੰਦੀ ਹੈ। ਉਹਨਾਂ ਦਾ ਮੰਤਵ ਵੋਟਾਂ ਹੁੰਦਾ ਤੇ ਵੋਟਾਂ ਨਾਲ ਜਿੱਥੋਂ ਵੀ ਵੋਟਾਂ ਮਿਲਦੀਆਂ ਨੇ, ਜਿੰਨੀ ਵੀ ਗਿਣਤੀ 'ਚ ਵੱਡੇ ਜ਼ਿਆਦਾ ਵੋਟਰ ਹੋਣਗੇ, ਜਿੱਥੇ ਵੀ ਜ਼ਿਆਦਾ ਹੋਣਗੇ, ਉੱਥੇ ਉਹਨਾਂ ਦੀ ਹਾਜ਼ਰੀ ਹੋਊਗੀ ਹੋਊਗੀ। ਤਾਂ ਅਸੀਂ ਵੀ ਦੇਖਿਆ, ਆਹ ਜਗਰਾਤਿਆਂ 'ਚ ਨਹੀਂ ਦੇਖਿਆ ਰਵਨੀਤ ਸਿੰਘ ਬਿੱਟੂ ਜਾਂ ਕੋਈ ਹੋਰ ਬੈਠਾ, ਮਤਲਬ ਉਹਨਾਂ ਨੂੰ ਇਹ ਵੋਟਾਂ ਲੈਣ ਲਈ ਕਿਤੇ ਵੀ ਜਾ ਸਕਦੇ ਨੇ। ਮੈਂ ਤਾਂ ਇੱਕ ਥਾਂ 'ਤੇ ਲਿਖਿਆ ਸੀ, ਕੋਈ ਬੰਦਾ ਜਿਹੜਾ ਪੋਲੀਟੀਕਲ ਬੰਦਾ ਨਾ, ਜੇ ਉਹਨੂੰ ਕਹਿ ਦਈਏ ਕਿ ਆਹ ਬਿੱਜੂਆਂ ਦੇ ਕੋਲ ਵੋਟਾਂ ਨੇ, ਉਹ ਬਣ ਕੇ ਵੀ ਉੱਥੇ ਚਲਾ ਜਾਊਗਾ। ਤਾਂ ਇਸ ਕਿਸਮ ਦਾ ਕੰਮ ਹੁੰਦਾ ਸਿਆਸੀ ਬੰਦਿਆਂ ਦਾ ਤਾਂ, ਕਿਉਂਕਿ ਉਹਨਾਂ ਦਾ ਮੇਨ ਮੰਤਵ ਤਾਂ ਵੋਟਾਂ ਹੁੰਦਾ। ਧਰਮ ਜਿੰਨਾ ਕੁ ਉਹਨਾਂ ਨੂੰ ਮਾੜਾ ਮੋਟਾ ਦੱਸਿਆ ਜਾਂਦਾ, ਉਹਨਾਂ ਬੋਲ ਦਿੰਦੇ ਨੇ ਜਾਂ ਬੋਲਣ ਦੀ ਕੋਸ਼ਿਸ਼ ਕਰਦੇ ਨੇ, ਜਾਂ ਫਿਰ ਉਹ ਦੋ ਚਾਰ ਅੱਖਰ ਸਿੱਖ ਲੈਂਦੇ ਨੇ। ਜਿਵੇਂ ਬਹੁਤ ਸਾਰੇ ਉਹ ਜੀ ਬੱਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਜਿਹੋ ਜਿਹਾ ਵੀ ਬੋਲਦੇ ਨੇ। ਆਪਾਂ ਆਹ ਜਿਹੜੇ ਖਾਸ ਤੌਰ 'ਤੇ ਭਾਜਪਾ ਵਾਲੇ ਇਹਨਾਂ ਦਿਨਾਂ 'ਚ ਦੇਖੇ ਨੇ, ਉਹ ਬੋਲਦੇ ਨੇ, ਕਿਉਂਕਿ ਭਾਜਪਾ ਵਾਲੇ ਵੀ ਕਰ ਰਹੇ ਨੇ। ਉਹਨਾਂ ਨੇ ਵੀ ਕੱਲ੍ਹ ਉੱਥੇ ਕੀਰਤਨ ਦਰਬਾਰ ਕੀਤਾ ਅਨੰਦਪੁਰ ਸਾਹਿਬ 'ਚ, ਸਾਰੇ ਹੀ ਸੀ ਉੱਥੇ, ਸ਼ੇਖਾਵਤ ਤੋਂ ਲੈ ਕੇ ਕੇਂਦਰੀ ਮੰਤਰੀ ਤੋਂ ਲੈ ਕੇ ਲੋਕਲ ਲੀਡਰਸ਼ਿਪ ਸਾਰੀ ਉੱਥੇ ਸੀ। ਜਿਵੇਂ ਇਹਨਾਂ ਨੇ ਸ਼੍ਰੀਨਗਰ ਤੋਂ ਜਿਹੜਾ ਕੀਰਤਨ, ਪਹਿਲਾਂ ਕੀਰਤਨ ਦਰਬਾਰ ਕੀਤਾ, ਉਸ ਤੋਂ ਬਾਅਦ ਉੱਥੋਂ ਆਰੰਭ ਹੋਇਆ ਨਗਰ ਕੀਰਤਨ ਦਾ, ਜਿਹੜਾ 22 ਨੂੰ ਉੱਥੇ ਪਹੁੰਚਣਾ ਅਨੰਦਪੁਰ ਸਾਹਿਬ, 19 ਨੂੰ ਜੰਮੂ ਚਲੇ ਜਾਣਾ, 20 ਦੀ ਰਾਤ ਉਹਨਾਂ ਨੇ ਪਠਾਨਕੋਟ ਕੱਟਣੀ ਹੈ, 21 ਦੀ ਹੁਸ਼ਿਆਰਪੁਰ, ਉਹ ਤੋਂ ਬਾਅਦ ਉਹਨਾਂ ਨੇ ਅਨੰਦਪੁਰ ਸਾਹਿਬ ਜਾਣਾ। ਜਿਹੜੀ ਮਾਨ ਸਾਹਿਬ ਕਹਿੰਦੇ ਅਸੀਂ ਤਾਂ ਬਹੁਤ ਸ਼ਰਧਾ ਨਾਲ ਮਨਾ ਰਹੇ ਹਾਂ। ਬਹੁਤ ਚੰਗੀ ਗੱਲ ਹੈ ਮਾਨ ਸਾਹਿਬ, ਤੁਸੀਂ ਸ਼ਰਧਾ ਨਾਲ ਮਨਾਓ ਤਾਂ ਹੋਰ ਵਧੀਆ ਗੱਲ ਹੈ। ਪਰ ਜਿਹੜਾ ਮੈਂ ਕਹਿਣ ਲੱਗਿਆ ਸੀ, ਇਹ ਸ਼ਰਧਾ ਤੋਂ ਬਾਅਦ ਜਦੋਂ ਇਹ ਮਨਾਇਆ ਜਾਣਾ, ਗੱਲਾਂ ਤਾਂ ਹੁਣੀ ਉੱਠੀਆਂ ਜੀ, ਕਿਉਂਕਿ ਐਸਜੀਪੀਸੀ ਨੇ ਸ਼ੁਰੂ 'ਚ ਹੀ ਕਹਿ ਤਾ ਸੀ ਇਹ ਸਾਡਾ ਕੰਮ ਹੈ। ਨਹੀਂ ਚਲੋ ਸਰਕਾਰਾਂ ਮਨਾਉਂਦੇ, ਸਾਰੀਆਂ ਸਰਕਾਰਾਂ ਮਨਾ ਰਹੀਆਂ ਨੇ, ਹਰਿਆਣਾ ਸਰਕਾਰ ਵੀ ਤਾਂ ਮਨਾ ਰਹੀ ਹੈ। ਅਸਡੋਰਾ ਦੇ ਵਿੱਚ ਆਪ ਸਿਰ 'ਤੇ ਲੈ ਕੇ ਗਏ ਨੇ ਨਾਇਬ ਸਿੰਘ ਸੈਣੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ, ਸਾਰੇ ਕਰਨਗੇ, ਦਿੱਲੀ ਕਮੇਟੀ ਕਰ ਰਹੀ ਹੈ। ਤੋ ਇਹ ਤਾਂ ਚਲੋ ਨਤੀਸ਼ ਕੁਮਾਰ ਜਾ ਕੇ ਨਹੀਂ ਆਇਆ, ਉੱਥੇ ਪਟਨਾ ਸਾਹਿਬ ਮੱਥਾ ਟੇਕਿਆ, ਵੋਟਾਂ ਤੋਂ ਬਾਅਦ ਵੀ ਗਿਆ। ਤੋ ਇਹ ਤਾਂ ਹੋਊਗਾ ਜਾਂ ਹੋਣਾ ਚਾਹੀਦਾ ਜਾਂ ਹੋ ਰਿਹਾ ਹੈ। ਛਠ ਪੂਜਾ ਤੇ ਵੀ ਇਹੀ ਹੋਇਆ, ਆਪਾਂ ਦੇਖਿਆ ਵੋਟਾਂ ਦੇ ਮਾਮਲੇ 'ਚ। ਆਹ ਜਿਹੜੇ ਬਿਹਾਰ ਦੇ ਵਿੱਚ ਇੱਕ ਵੱਡਾ ਫੈਕਟਰ ਰਿਹਾ ਹੈ ਕਿ ਰਾਹੁਲ ਗਾਂਧੀ ਨੇ ਛਠ ਮਈਆ ਦੀ ਜਿਹੜੀ ਹੈ ਉਹ ਬੇਇੱਜ਼ਤੀ ਕੀਤੀ ਹੈ, ਕਿਉਂਕਿ ਲੋਕ ਧਰਮ ਨਾਲ ਜੁੜੇ ਹੁੰਦੇ ਨੇ। ਮੈਂ ਜਿਹੜੀ ਗੱਲ ਕਹਿਣ ਲੱਗਿਆ ਸੀ, ਉਹ ਅੱਜ ਜਲੰਧਰ ਦੇ ਵਿੱਚ ਜਦੋਂ ਕੱਲ੍ਹ ਰੌਲਾ ਪਿਆ ਨਾ ਕਿ ਜੀ 77 ਕਰੋੜ ਰੁਪਏ ਦਾ ਮਸਲਾ ਸੀ, ਜਾਣੀ 77 ਕਰੋੜ ਦੇ ਪ੍ਰੋਜੈਕਟ ਨੂੰ ਜਿਹੜਾ ਉਹਦਾ ਉਦਘਾਟਨ ਕਰਨ ਆਏ ਸੀ ਕੇਜਰੀਵਾਲ ਤੇ ਮਾਨ ਸਾਹਿਬ, ਉਸ ਫੰਕਸ਼ਨ ਤੇ, ਸਰਕਾਰੀ ਫੰਕਸ਼ਨ ਤੇ 1.75 ਕਰੋੜ ਦਾ ਬਿੱਲ ਬਣ ਗਿਆ। ਜਦੋਂ ਬਿੱਲ ਗਿਆ, ਰੌਲਾ ਪੈ ਗਿਆ ਉੱਥੇ ਕਾਰਪੋਰੇਸ਼ਨ 'ਚ, ਇੰਨਾ ਬਿੱਲ ਕਿਵੇਂ ਬਣ ਗਿਆ? ਇੱਕ ਦਿਨ 'ਚ ਇਹ 16 ਲੱਖ ਦੀ ਰੋਟੀ ਖਾ ਗਏ। ਇੰਨੇ ਇੰਨੇ ਲੱਖ ਦਾ ਕਿਸ ਤਰ੍ਹਾਂ ਇੰਟਰਨੈਟ ਦਾ ਕਨੈਕਸ਼ਨ ਹੋ ਗਿਆ? ਪਾਣੀ ਦਾ ਇੰਨਾ ਕਿਵੇਂ ਹੋ ਗਿਆ? ਕੁਰਸੀਆਂ ਦਾ? ਭਾਈ, ਇਹ ਐਂ ਹੀ ਹੋਊਗਾ। ਅੱਛਾ, ਕਮਾਲ ਇਹ ਹੈ, ਜਿੰਨੀਆਂ ਵੀ ਇਹ ਕੰਪਨੀ ਨੇ, ਉਹ ਪੰਜਾਬ 'ਚ ਤਾਂ ਕੁਛ ਹੈ ਹੀ ਨਹੀਂ। ਐਉਂ ਲੱਗਦਾ ਹੈ ਕਿ ਸਾਰੀਆਂ ਦਿੱਲੀ ਤੋਂ, ਯੂਪੀ ਤੋਂ ਬਾਹਰੋਂ ਆਉਂਦੀਆਂ ਨੇ। ਤੇ ਕੰਪਨੀਆਂ ਦੇ ਨਾਲ ਕੀ ਹੁੰਦਾ ਹੈ, ਕਮਿਸ਼ਨ ਹੁੰਦਾ, ਮੈਂ ਉਹਦੇ ਬਾਰੇ ਬਿਲਕੁਲ ਨਹੀਂ ਦੱਸਣਾ। ਮੈਂ ਤੁਹਾਨੂੰ ਸਿਰਫ ਇਹ ਦੱਸ ਰਿਹਾ ਕਿ ਆਉਣ ਵਾਲੇ ਟਾਈਮ 'ਚ ਇੱਧਰ ਵੀ ਤਿਆਰ ਰੱਖਿਓ। ਵਿਰੋਧੀ ਧਿਰਾਂ ਨੇ ਆਰਟੀਆਈ ਪਾਉਣੀ ਹੈ, ਵਿਰੋਧੀ ਧਿਰਾਂ ਨੇ ਪੁੱਛਣਾ ਹੈ ਕਿ ਜੀ ਕਿਹੜੀ ਕੰਪਨੀ ਨੂੰ ਕਿਹੜਾ ਇਵੈਂਟ ਆ ਜਿਹੜਾ ਟੈਂਟ ਸਿਟੀ ਬਣਾਇਆ, ਕਿਹਨੇ ਬਣਾਇਆ, ਕਿੰਨਾ ਪੈਸਾ ਲਿਆ, ਆਹ ਜਿਹੜੀ ਵਿਧਾਨ ਸਭਾ ਬਣਾਈ ਹੈ, ਕਿਹਨੇ ਕਿੰਨਾ ਪੈਸਾ ਲਿਆ, ਤੇ ਇੱਕ ਦਿਨ ਦੀ ਵਿਧਾਨ ਸਭਾ ਜਿੱਥੇ ਹੋਣੀ ਹੈ ਤੇ ਉਹ ਉਹਦੇ 'ਚ ਪੰਜਾਬ ਵਾਲੇ ਕਿੰਨੇ ਸੀ, ਬਾਹਰ ਵਾਲੀਆਂ ਕੰਪਨੀਆਂ ਕਿੰਨੀਆਂ ਸੀ। ਇਹ ਸਾਰਾ ਕੁਛ ਪਹਿਲਾਂ ਹੀ ਤੁਹਾਨੂੰ ਦੱਸਤਾ। ਇਹ ਪੁੱਛਣਾ ਤੇ ਲੋਕਾਂ ਨੇ ਦੱਸਣਾ। ਜਿਵੇਂ ਅੱਜ ਜਦੋਂ ਮੈਂ ਡਿਬੇਟ ਕਰ ਰਿਹਾ ਸੀ, ਉਹਦੇ 'ਚ ਸਵਾਲ ਖੜ੍ਹਾ ਕੀਤਾ, ਸਾਨੂੰ ਇਹ ਦੱਸੋ ਜੀ, ਕਹਿੰਦੇ ਜਿਹੜੇ 50-50 ਲੱਖ ਪੰਚਾਇਤਾਂ ਨੂੰ ਅੱਜ ਦਿੱਤਾ ਮਾਨ ਸਾਹਿਬ ਨੇ, ਇਹ ਕਿਹੜੇ ਫੰਡ 'ਚੋਂ ਦਿੱਤਾ? ਕੀ ਇਹ ਰੰਗਲਾ ਜਿਹੜਾ ਪੰਜਾਬ ਦਾ ਫੰਡ ਹੈ ਉਹਦੇ 'ਚ ਦਿੱਤਾ? ਇਹ ਤਾਂ ਦੱਸ ਦਿਓ ਵੀ ਕਿੰਨਾ ਪੈਸਾ ਇਕੱਠਾ ਹੋ ਗਿਆ। ਤੁਸੀਂ ਸਭ ਤੋਂ ਲਿਆ ਹੈ, ਸੀਐਮ ਰਿਲੀਫ ਫੰਡ 'ਚ ਤਾਂ ਪਤਾ ਲੱਗ ਹੀ ਜਾਊਗਾ, ਉਹ ਤਾਂ ਆਰਟੀਆਈ 'ਚ ਅੰਡਰ ਵੀ ਆ, ਉਹ ਤਾਂ ਆਡਿਟ ਵੀ ਹੋਊਗਾ। ਤੇ ਇਹ ਤਾਂ ਜਿਹੜਾ ਰੰਗਲਾ ਫੰਡ ਹੈ, ਇਹਦਾ ਕਿਸੇ ਨਹੀਂ। ਮਾਨ ਸਾਹਿਬ ਨੇ ਕਿਹਾ ਸੀ ਵੀ ਅਸੀਂ ਦੱਸਾਂਗੇ, ਅਸੀਂ ਪਾਰਦਰਸ਼ਤਾ ਰੱਖਾਂਗੇ। ਉਹ ਕਹਿੰਦੇ ਦੱਸੋ ਸਾਨੂੰ ਹੁਣ। ਬਿਲਕੁਲ ਉਵੇਂ ਹੋਊਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਸ ਤਰ੍ਹਾਂ ਦੀਆਂ ਖਬਰਾਂ ਲਈ ਵੀ ਤਿਆਰ ਰਹੀਏ। ਖੈਰ ਪਿਆਰੇ ਦਰਸ਼ਕੋ, ਮੈਂ ਤਾਂ ਗੱਲ ਜਿਹੜੀ ਕਰ ਰਿਹਾ ਸੀ, ਮਾਨ ਸਾਹਿਬ ਨੇ ਜਿਵੇਂ ਅੱਜ ਅਕਾਲੀਆਂ ਤੇ ਨਿਸ਼ਾਨੇ ਲਾਏ ਨੇ, ਇਹ ਤੇ ਲੱਗਦਾ ਕਿ ਤਰਨ ਤਾਰਨ ਦੀ ਚੋਣ ਵਾਲੀ ਕਹਾਣੀ ਹਾਲੇ ਗਈ ਨਹੀਂ ਹੈ, ਉਹ ਮਨਾਂ 'ਚ ਹੈ। ਔਰ ਸੁਖਬੀਰ ਸਿੰਘ ਬਾਦਲ ਜਿਸ ਤਰੀਕੇ ਨਾਲ ਉਹ ਵੀ ਹਮਲਾਵਰ ਹੈ ਤੇ ਇੱਧਰੋਂ ਇਹ ਵੀ ਜਿਹੜਾ ਹੈ ਹੁਣ ਜਵਾਬ ਦੇ ਰਹੇ ਨੇ, ਇਹ ਕਿ ਕਿਤੇ ਨਾ ਕਿਤੇ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਥੋੜ੍ਹਾ ਜ਼ੋਰ ਫੜ ਰਿਹਾ, ਜਿਹੜਾ ਮਾਨ ਸਾਹਿਬ ਨੇ ਉਧਰ ਨੂੰ ਆਪਣਾ ਨਿਸ਼ਾਨਾ ਕੀਤਾ ਹੋਇਆ। ਲਗਾਤਾਰ ਆਪਾਂ ਗੱਲ ਕਰਦੇ ਰਹਾਂਗੇ। ਅੱਜ ਇੰਨਾ ਹੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ।